ਜਦੋਂ ਸਮੁੰਦਰ ਚੜ੍ਹਦਾ ਤਾਂ ਸੁਨਾਮੀ ਆਉਂਦੀ ਹੈ, ਪਰ ਜਦੋਂ ਪੰਜਾਬ ਚੜ੍ਹਦਾ ਫਿਰ ਆਉਂਦਾ ਹੈ ਇਨਕਲਾਬ।
ਐਕਚੁਅਲ ਸਾਡਾ ਪੰਜਾਬ ਜਿਵੇਂ ਦਾ ਦਿਖਦਾ ਸੀ ਜਾਂ ਜਿਵੇਂ ਦਾ ਆਪਾਂ ਚਾਹੁੰਦੇ ਹਾਂ ਵੀ ਉਹ ਦਿਖਦਾ ਰਹੇ, ਕੋਸ਼ਿਸ਼ ਕੀਤੀ ਆ ਵੀ ਉੱਦਾਂ ਦੀ ਲੁੱਕ ਚਾਹੇ ਮੇਰੀ ਸੀ ਜੋ ਨੈਚੁਰਲ ਸੀ, ਕੈਮਰੇ ਅੱਗੇ ਹੀ ਮੈਂ ਉਵੇਂ ਹੀ ਨੈਚੁਰਲ ਹੀ ਆਇਆ, ਕੋਈ ਆਪਣੇ ਆਪ ਨੂੰ ਜ਼ਿਆਦਾ ਕੁਛ ਅਲੱਗ ਤਰੀਕੇ ਨਾਲ ਪੋਲਿਸ਼ ਕਰਕੇ ਨਹੀਂ ਪੇਸ਼ ਕੀਤਾ ਸੀ।
ਜੀ। ਹੂੰ।
ਉਹੀ ਫਿਲਮਾਂ ਨੇ ਜੀ, ਚਾਹੇ ਰੱਬ ਦਾ ਰੇਡੀਓ ਦੇਖ ਲਈਏ ਆਪਾਂ, ਉਹਦੇ ਵਿੱਚ ਵੀ ਜਿਹੜੇ ਸੀਨ ਨੇ ਉਹ ਸਟਾਰਟਿੰਗ ਤੋਂ ਬੰਦਾ ਉਹਨਾਂ ਨਾਲ ਜੁੜ ਜਾਂਦਾ, ਕਿਉਂਕਿ ਉਹ ਘਰ ਘਰ ਦੀ ਕਹਾਣੀ ਹੈ।
ਬਿਲਕੁਲ। ਜੀ।
ਉਹ ਤੋਂ ਬਾਅਦ ਮਸਤਾਨੇ, ਜਿਹਦੇ ਲਈ ਬਹੁਤ ਟਾਈਮ, ਬਹੁਤ ਮਿਹਨਤ ਕੀਤੀ ਗਈ।
ਜੀ।
ਬਹੁਤ ਬਾਈ ਸ਼ੁਕਰ ਆ ਮਾਲਕ ਦਾ, ਬਹੁਤ ਸ਼ੁਕਰ ਆ ਵੀ ਇਹ ਚੀਜ਼ਾਂ, ਕਈ ਕੰਮ ਹੁੰਦੇ ਆ, ਤੁਹਾਡੀ ਕਿਰਤ ਹੁੰਦੀ ਆ, ਹੈ ਨਾ।
ਹੂੰ।
ਕਿਰਤ ਆਪਾਂ ਸਾਰਿਆਂ ਨੂੰ ਪਰਮਾਤਮਾ ਨੇ ਕਿਰਤ ਬਖਸ਼ੀ ਆ।
ਹੂੰ। 2012 ਦੇ ਵਿੱਚ ਐਜ਼ ਅ ਲਿਰਿਸਿਸਟ, ਲਿਖਾਰੀ ਨੇ ਆਪਣੀ ਸ਼ੁਰੂਆਤ ਕੀਤੀ ਤਰਸੇਮ ਜੱਸੜ ਲੁਧਿਆਣੇ ਤੋਂ। ਚੱਲ 2014 ਦੇ ਵਿੱਚ ਫਿਰ ਗੀਤ ਤੇ ਫਿਰ ਫਿਲਮਾਂ ਦਾ ਵੀ ਦੌਰ ਨੈਚੁਰਲੀ ਸ਼ੁਰੂ ਹੋ ਗਿਆ। ਜੱਸੜ ਸਾਹਿਬ, ਤੁਹਾਡੀ ਦਿੱਖ ਤੇ ਤੁਹਾਡੀ ਜਿਹੜੀ ਪਛਾਣ ਆ, ਉਸ ਦੇ ਵਿੱਚ ਤੁਸੀਂ ਬੜੀਆਂ ਡੂੰਘਾਈ 'ਚ ਜਾ ਕੇ ਫਿਲਮਾਂ ਜਿਹੜੀਆਂ ਸੋਸ਼ਲ ਇਸ਼ੂਜ਼ ਨੂੰ ਲੈ ਕੇ ਚੱਲਦੀਆਂ, ਇਸ ਵੱਲ ਨੂੰ ਹਮਲਾ ਮਾਰਿਆ। ਹੁਣ ਤੱਕ ਬਹੁਤ ਪਰਿਵਾਰਾਂ ਨੂੰ ਲਾਗੇ ਹੋ ਕੇ ਜਿਹੜਾ ਤੁਸੀਂ ਇੱਕ ਕਿਸਮ ਦਾ ਟੱਚ ਕਰਦੇ ਆ, ਇੱਕ ਨਵੀਂ ਪਿਰਤ ਪਾਈ ਆ। ਕਿਵੇਂ ਦੇ ਐਕਸਪੀਰੀਐਂਸਸ ਇਹ ਸਾਰੇ ਰਹੇ?
ਪਹਿਲਾਂ ਧੰਨਵਾਦ ਤੁਹਾਡਾ ਬਾਈ ਜੀ, ਤੁਸੀਂ ਰੈਕਗਨਾਈਜ਼ ਕੀਤਾ ਸਾਰੀਆਂ ਚੀਜ਼ਾਂ ਨੂੰ, ਮੇਰੀ ਜਰਨੀ ਨੂੰ, ਕਿੱਥੋਂ ਸ਼ੁਰੂ ਹੋਈ, ਕਿੱਦਾਂ ਚੱਲੇ। ਉਦੋਂ ਤੋਂ ਹੀ ਇੱਕ ਸਟਾਰਟਿੰਗ ਤੋਂ ਹੀ ਇੱਕ ਵਿਜ਼ਨ ਸੀਗਾ ਬਾਈ ਜੀ, ਬਈ ਕੀ ਕਰਨਾ, ਕਿੱਦਾਂ ਦਾ ਕਰਨਾ,
ਜੀ।
ਜਿਹੜੀਆਂ ਚੀਜ਼ਾਂ ਦੀ ਲੋੜ ਲੱਗਦੀ ਸੀਗੀ ਵੀ ਬਹੁਤ ਲੋੜ ਆ ਇਹਨਾਂ ਦੀ, ਸੋ ਉਹ ਚੀਜ਼ਾਂ ਕਰਨ ਦੀ ਟਰਾਈ ਕੀਤੀ ਆ, ਚਾਹੇ ਉਹ ਗੀਤ ਸੀਗੇ, ਉਹ ਤੋਂ ਬਾਅਦ ਚਾਹੇ ਉਹ ਫਿਲਮਾਂ ਨੇ।
ਜੀ।
ਆਪਣੇ ਵੱਲੋਂ ਇਹ ਕੋਸ਼ਿਸ਼ ਆ ਵੀ ਜੋ ਐਕਚੁਅਲ ਸਾਡਾ ਪੰਜਾਬ ਜਿਵੇਂ ਦਾ ਦਿਖਦਾ ਸੀ ਜਾਂ ਜਿਵੇਂ ਦਾ ਆਪਾਂ ਚਾਹੁੰਦੇ ਹਾਂ ਵੀ ਉਹ ਦਿਖਦਾ ਰਹੇ, ਕੋਸ਼ਿਸ਼ ਕੀਤੀ ਆ ਵੀ ਉੱਦਾਂ ਦੀ ਲੁੱਕ ਚਾਹੇ ਮੇਰੀ ਸੀ ਜੋ ਨੈਚੁਰਲ ਸੀ, ਕੈਮਰੇ ਅੱਗੇ ਹੀ ਮੈਂ ਉਵੇਂ ਹੀ ਨੈਚੁਰਲ ਹੀ ਆਇਆ, ਕੋਈ ਆਪਣੇ ਆਪ ਨੂੰ ਜ਼ਿਆਦਾ ਕੁਛ ਅਲੱਗ ਤਰੀਕੇ ਨਾਲ ਪੋਲਿਸ਼ ਕਰਕੇ ਨਹੀਂ ਪੇਸ਼ ਕੀਤਾ ਸੀ।
ਜੀ। ਹੂੰ।
ਉਹੀ ਫਿਲਮਾਂ ਨੇ ਜੀ, ਚਾਹੇ ਰੱਬ ਦਾ ਰੇਡੀਓ ਦੇਖ ਲਈਏ ਆਪਾਂ, ਉਹਦੇ ਵਿੱਚ ਵੀ ਜਿਹੜੇ ਸੀਨ ਨੇ ਉਹ ਸਟਾਰਟਿੰਗ ਤੋਂ ਬੰਦਾ ਉਹਨਾਂ ਨਾਲ ਜੁੜ ਜਾਂਦਾ, ਕਿਉਂਕਿ ਉਹ ਘਰ ਘਰ ਦੀ ਕਹਾਣੀ ਹੈ।
ਬਿਲਕੁਲ। ਜੀ।
ਜਿਨ੍ਹਾਂ ਭੈਣਾਂ ਦੇ ਭਰਾ ਨਹੀਂ ਹੈਗਾ, ਉਹ ਉਹਨਾਂ ਨੂੰ ਅਹਿਸਾਸ ਉਹ ਪਤਾ ਨਹੀਂ ਕਿੰਨੇ ਸਾਲਾਂ ਤੋਂ, ਕਿੰਨੀਆਂ ਪੀੜ੍ਹੀਆਂ ਤੋਂ ਉਹ ਅਹਿਸਾਸ ਉੱਦਾਂ ਹੀ ਚੱਲਦੇ ਆ ਰਹੇ।
ਜੀ। ਜੀ।
ਉੱਦਾਂ ਹੀ ਉਹ ਤੋਂ ਬਾਅਦ ਅੱਗੇ ਆ ਜਾਈਏ, ਚਾਹੇ ਊੜਾ ਆੜੇ ਦੀ ਗੱਲ ਆ ਫਿਲਮ ਦੀ, ਉਹ ਤੋਂ ਬਾਅਦ ਮਸਤਾਨੇ ਜਿਹਦੇ ਲਈ ਬਹੁਤ ਟਾਈਮ ਬਹੁਤ ਮਿਹਨਤ ਕੀਤੀ ਗਈ,
ਹੂੰ। ਜੀ।
ਕਿਉਂਕਿ ਜਦੋਂ ਇੱਦਾਂ ਦਾ ਪ੍ਰੋਜੈਕਟ ਕਰਨਾ ਤੁਹਾਨੂੰ ਕਈ ਕਈ ਸਾਲਾਂ ਦੇ ਪੈਸੇ, ਪੂੰਜੀ, ਛੋਟੀ ਛੋਟੀ ਸੇਵਿੰਗ ਹੁੰਦੀ ਹੈ ਤੁਹਾਡੀ ਜਿਹੜੀ ਤੁਸੀਂ ਜੋੜਦੇ ਹੋ।
ਬਿਲਕੁਲ, ਬਿਲਕੁਲ।
ਉੱਦਾਂ ਹੀ ਉਹ ਤੋਂ ਬਾਅਦ ਫਿਰ ਹੁਣ ਗੁਰੂ ਨਾਨਕ ਜਹਾਜ਼।
ਮੇਵਾ ਸਿੰਘ ਲੋਪੋਕੇ ਇੱਕ ਨਾਮ ਸ਼ਾਇਦ ਨਿਊਜ਼ੀਲੈਂਡ ਬੈਠੇ ਜਿਹੜੇ ਦਰਸ਼ਕ ਸੀ ਪਤਾ ਵੀ ਨਹੀਂ ਹੋਣਾ, ਕਾਮਾਗਾਟਾ ਮਾਰੂ ਦਾ ਨਾਂ ਸੁਣਿਆ ਹੀ ਸਾਰਿਆਂ ਨੇ।
ਹੂੰ
ਇਸ ਫਿਲਮ ਨੇ ਸਾਡੀ ਪੰਜਾਬੀਅਤ ਜਿਹੜੀ ਹੈ, ਸਾਡਾ ਜਿਹੜੇ ਪੰਜਾਬੀਆਂ ਦਾ ਜੁੱਸਾ ਹੈ, ਗੁਰੂ ਸਾਹਿਬ ਦੇ ਵੱਲੋਂ ਜਿਹੜਾ ਸਾਨੂੰ ਵੱਲ ਬਖਸ਼ਿਆ ਹੋਇਆ, ਉਸ ਨੂੰ ਲੈ ਕੇ ਬਹੁਤ ਲਾਗਿਓਂ ਟੱਚ ਕੀਤਾ।
ਜੀ,
ਬੱਚਿਆਂ ਨੂੰ ਦੇਣ ਨੂੰ ਮੈਸੇਜ ਜਿਹੜਾ ਸ਼ਾਇਦ ਅਸੀਂ ਨਹੀਂ ਦੇ ਸਕਦੇ ਪਰ ਫਿਲਮ ਨੇ ਦਿੱਤਾ, ਕਿਵੇਂ ਮਹਿਸੂਸ ਹੁੰਦਾ ਹੈ?
ਬਹੁਤ ਬਾਈ ਸ਼ੁਕਰ ਆ ਮਾਲਕ ਦਾ, ਬਹੁਤ ਸ਼ੁਕਰ ਆ ਵੀ ਇਹ ਚੀਜ਼ਾਂ ਕਈ ਕੰਮ ਹੁੰਦੇ ਆ, ਤੁਹਾਡੀ ਕਿਰਤ ਹੁੰਦੀ ਆ, ਹੈ ਨਾ।
ਹੂੰ।
ਕਿਰਤ ਆਪਾਂ ਸਾਰਿਆਂ ਨੂੰ ਪਰਮਾਤਮਾ ਨੇ ਕਿਰਤ ਬਖਸ਼ੀ ਆ,
ਹੂੰ।
ਤੁਹਾਨੂੰ ਚੈਨਲ ਦਾ ਮਾਧਿਅਮ ਬਖਸ਼ਿਆ ਹੈ, ਕਿਰਤ ਬਖਸ਼ੀ ਹੈ।
ਜੀ।
ਉਹ ਤੋਂ ਬਿਨਾਂ ਹੋਰ ਵੀ ਕਈ ਪਾਸੇ ਤੁਸੀਂ ਜ਼ਿੰਮੇਵਾਰੀਆਂ ਨਿਭਾਉਂਦੇ ਹੋਣੇ, ਉਵੇਂ ਸਾਡੀ ਇਹ ਕਿਰਤ ਆ।
ਹੂੰ।
ਆਪਣੀ ਕਿਰਤ ਦੇ ਵਿੱਚ ਜਦੋਂ ਤੁਹਾਨੂੰ ਕੋਈ ਕਿਰਤ 'ਚੋਂ ਸੱਚਾਈ ਮਿਲ ਜੇ, ਸੱਚ ਦੀ ਕਿਰਤ ਮਿਲ ਜੇ,
ਹੂੰ।
ਉਹਨਾਂ ਦਾ ਉਹਦੇ ਵਰਗੀ ਕੋਈ ਰੀਸ ਹੀ ਨਹੀਂ ਹੁੰਦੀ। ਇਹੀ ਆਪਾਂ ਚਾਹੁੰਦੇ ਹੁੰਦੇ ਹਾਂ, ਇਹੀ ਤਾਂ ਅਰਦਾਸਾਂ ਕਰਕੇ ਮੰਗਦੇ ਰਹੇ ਹਾਂ ਸ਼ੁਰੂ ਤੋਂ ਵੀ ਇੱਦਾਂ ਦੀਆਂ ਚੀਜ਼ਾਂ ਝੋਲੀ ਪਾਈ ਜਿਹੜੀਆਂ ਸੋਚਿਆ ਅਸੀਂ ਪਰ ਉਹਨੇ ਸੋਚ ਤੋਂ ਵੱਡਾ ਦਿੱਤਾ।
ਹੂੰ। ਹੂੰ। ਹੂੰ।
ਉੱਦਾਂ ਹੀ ਗੁਰੂ ਨਾਨਕ ਜਹਾਜ਼ ਸੀ, ਭਾਈ ਮੇਵਾ ਸਿੰਘ ਲੋਪੋਕੇ ਸੀ।
ਹੂੰ।
ਇਹ ਗੱਲ ਤੁਹਾਡੀ ਜਮਾਂ ਸੱਚ ਆ ਵੀ ਇੱਥੇ ਕੀ ਕੈਨੇਡਾ ਦੇ ਵਿੱਚ ਵੀ ਸਾਡੀ ਆਪਣੀ ਕਮਿਊਨਿਟੀ ਨੂੰ 90% ਲਾ ਲਓ, 95% ਲਾ ਲਓ, ਭਾਈ ਮੇਵਾ ਸਿੰਘ ਲੋਪੋਕੇ ਦੀ ਸ਼ਹੀਦੀ ਬਾਰੇ ਅਤੇ ਉਹਨਾਂ ਦੀ ਵੈਲਿਊ ਬਾਰੇ ਅੱਜ ਦੀ ਪੀੜ੍ਹੀ ਨੂੰ ਨਹੀਂ ਪਤਾ ਸੀ।
ਜੀ।
ਅਤੇ ਜੇ ਮੈਂ ਅੱਜ ਦੀ ਪੀੜ੍ਹੀ ਤੋਂ ਪਿੱਛੇ ਚੱਲ ਜਾਂ, 30-40 ਸਾਲ ਪਹਿਲਾਂ ਵਾਲੀ ਪੀੜ੍ਹੀ ਨੂੰ ਵੀ ਨਹੀਂ ਪਤਾ ਸੀ।
ਹੂੰ।
ਜੇ ਮੈਂ ਸਾਡੇ 'ਤੇ ਚੱਲ ਜਾਂ, ਸਾਨੂੰ ਵੀ ਨਹੀਂ ਸੀ ਪਤਾ ਜੇ ਅਸੀਂ ਇਹ ਚੈਪਟਰ ਨੂੰ ਵਿਸਥਾਰ 'ਚ ਨਾ ਪੜ੍ਹਦੇ।
ਹੂੰ। ਜੀ।
ਉਹ ਚੀਜ਼ ਦਾ ਅਸਰ ਤਾਂ ਪੈਂਦਾ। ਹੁਣ ਉਹ ਆਉਣ ਤੋਂ ਬਾਅਦ ਇਸ ਵਾਰ ਤੁਹਾਨੂੰ ਨਿੱਕਾ ਜਿਹਾ ਇਹਦਾ ਫਰਕ ਦੱਸ ਦਿੰਦਾ, ਜਦੋਂ 23 ਤਰੀਕ ਨੂੰ, 23 ਮਈ ਨੂੰ ਕਾਮਾਗਾਟਾ ਮਾਰੂ ਡੇ ਸੀ, ਜਿਹੜਾ ਉਹ ਮੈਮੋਰੀਅਲ ਸੀ, ਤਾਂ ਇਸ ਵਾਰ ਸ਼ਾਇਦ ਹੁਣ ਤੱਕ ਦੇ ਸਾਰੇ ਇਕੱਠਾਂ ਨਾਲੋਂ ਵੱਧ ਇਕੱਠ ਸੀ ਉਹ ਜਗ੍ਹਾ ਦੇ ਉੱਤੇ
ਜੀ। ਜੀ। ਆਹਾ, ਵਾਹ ਜੀ ਵਾਹ, ਵਾਹ।
ਜਿੱਥੇ ਭਾਈ ਮੇਵਾ ਸਿੰਘ ਨੂੰ ਸ਼ਹੀਦ ਕੀਤਾ ਗਿਆ, ਜਿਹੜਾ ਉੱਥੇ ਗੁਰੂ ਘਰ ਆ, ਉੱਥੇ ਬੜਾ ਇਕੱਠ ਸੀ। ਰੈਕਗਨਾਈਜ਼ ਚੀਜ਼ਾਂ ਹੋ ਜਾਂਦੀਆਂ ਜੀ, ਅਤੇ ਸਾਨੂੰ ਮਾਣ ਦਿੱਤਾ ਪਰਮਾਤਮਾ ਨੇ ਇਹ ਗੱਲ ਦਾ, ਸ਼ੁਕਰਗੁਜ਼ਾਰ ਹਾਂ ਜੀ।
ਹੂੰ। ਹੂੰ।
ਅੱਗੇ ਵਾਸਤੇ ਵੀ ਸਾਡੀ ਤਾਂ ਇਹੀ ਅਰਦਾਸ ਆ ਵੀ ਜਿੰਨੇ ਕੁ ਜੋਗੇ ਹੈਗੇ ਆ, ਉਨੀਆਂ ਚੀਜ਼ਾਂ ਆਪੇ ਝੋਲੀ 'ਚ ਪਾ ਕੇ ਆਪੇ ਕਰਵਾ ਲਏ।
ਅਖੀਰ ਦੇ ਵਿੱਚ ਜੱਸੜ ਸਾਹਿਬ, ਨੈਚੁਰਲੀ ਤੁਸੀਂ ਮਿਆਰ ਫਿਲਮਾਂ ਦਾ ਇਸ ਤਰ੍ਹਾਂ ਦੇ ਹਿਸਟੋਰੀਕਲ ਐਪਿਕ ਫਿਲਮਾਂ ਦਾ ਬਹੁਤ ਚੱਕ ਦਿੱਤਾ, ਹੁਣ ਨੈਚੁਰਲੀ ਤਵੱਕੋ ਜਿਹੜੀ ਆ ਤੁਹਾਡੇ ਤੋਂ ਹੋਰ ਵੀ ਜ਼ਿਆਦਾ ਵੱਧ ਗਈ ਆ। ਸੋ ਫਿਊਚਰ ਦੇ ਪੱਖੋਂ ਥੋੜਾ ਕੀ ਸੋਚ ਰਹੇ ਆ?
ਤੁਹਾਡੀ ਗੱਲ ਜਮਾਂ ਸਹੀ ਹੈ ਬਾਈ। ਇਹ ਹੁਣ ਆਪਣੇ ਆਪ ਨੂੰ ਮਤਲਬ ਇੱਕ ਤੁਸੀਂ ਸੱਚੀ ਦੱਸਾਂ ਤੁਹਾਨੂੰ, ਮੈਂ ਹਜੇ ਪਿਛਲੀ ਚੋਂ ਬਾਹਰ ਨਹੀਂ ਆਇਆ। ਜੇ ਤੁਸੀਂ ਅੱਗੇ ਵਾਲਾ ਹਜੇ ਸੋਚ ਨਹੀਂ ਹੁੰਦਾ, ਅਤੇ ਇਹ ਗੱਲ ਤੁਹਾਡੀ ਜਮਾਂ ਦਰੁਸਤ ਆ ਵੀ ਅੱਗੇ ਜੋ ਕਰਨਾ ਉਹ ਇਹੀ ਆ ਬਸ ਵੀ ਪਹਿਲਾਂ ਵੀ ਅਰਦਾਸਾਂ ਬੇਨਤੀਆਂ ਨੇ ਕਰਾਇਆ, ਅੱਗੇ ਵੀ ਉਹਨਾਂ ਨੇ ਕਰਾ ਲੈਣਾ।
ਓਕੇ। ਹੂੰ ਹੂੰ
ਪਰ ਇੰਨਾ ਕੁ ਜ਼ਰੂਰ ਆ ਵੀ ਪੰਜਾਬੀ ਸਿਨੇਮੇ ਦੇ ਲਈ ਜਦੋਂ ਕੁਛ ਲੰਘੇ ਹੋਏ ਸਮੇਂ 'ਚ ਯਾਦ ਕੀਤਾ ਜਾਊਗਾ ਤਾਂ ਮੇਰਾ ਇਹ ਆਪਣੇ ਵੱਲੋਂ ਇੱਕ ਮੇਰੀ ਵਿਸ਼ ਆ, ਜਾਂ ਮੈਂ ਜਿਹਦੇ ਲਈ ਕੰਮ ਕਰ ਰਿਹਾ ਉਹ ਇਹ ਆ ਵੀ ਅੱਜ ਤੋਂ 20 ਸਾਲ ਬਾਅਦ, 30 ਸਾਲ ਬਾਅਦ ਜਦੋਂ ਸਿਨੇਮੇ ਨੂੰ ਯਾਦ ਕੀਤਾ ਜਾਊ, ਹਿਸਟੋਰੀਕਲ ਫਿਲਮਾਂ ਨੂੰ ਯਾਦ ਕੀਤਾ ਜਾਵੇ, ਤਾਂ ਸਾਡੀ ਟੀਮ ਦਾ, ਤਰਸੇਮ ਜੱਸੜ ਦਾ ਨਾਮ ਉਹ ਚੀਜ਼ਾਂ ਦੇ ਵਿੱਚ ਆਵੇ ਜਿਨ੍ਹਾਂ ਦੇ ਲਈ ਵੀ ਇਹਨਾਂ ਨੇ ਸਿਨੇਮੇ ਲਈ ਕੁਛ ਕੀਤਾ, ਸਿਨੇਮੇ ਦੇ ਮਿਆਰ ਨੂੰ ਚੱਕਣ 'ਚ ਯੋਗਦਾਨ ਕੀਤਾ। ਉਹਦੇ ਲਈ ਅਸੀਂ ਘਰ ਫੂਕ ਫੂਕ ਤਮਾਸ਼ਾ ਦੇਖ ਰਹੇ ਹਾਂ, ਪਰ ਉਹ ਵੀ ਉਹਦੀ ਰਜ਼ਾ, ਉਹਦਾ ਬੜਾ ਸ਼ੁਕਰ।
ਵੈਲ ਸਾਡੇ ਬੱਚੇ ਪੁੱਛ ਰਹੇ ਇੰਗਲਿਸ਼ ਫਿਲਮ ਆਊਗੀ ਕਾਮਾਗਾਟਾ ਮਾਰੂ?
ਡੈਫੀਨੇਟਲੀ ਆਊਗੀ ਜੀ, ਡੈਫੀਨੇਟਲੀ ਆਊਗੀ। ਮੈਂ ਸਾਡਾ ਅਸੀਂ ਜੇ ਸਾਡਾ ਸਾਡਾ ਕੋਸ਼ਿਸ਼ ਤਾਂ ਸਾਡੀ ਇਹ ਸੀ ਅਸੀਂ ਰਿਲੀਜ਼ ਵੀ ਨਾਲ ਹੀ ਇੰਗਲਿਸ਼ 'ਚ ਕਰਦੇ। ਕਈ ਕਾਰਨ ਸੀਗੇ ਜਿਹਦੇ ਕਰਕੇ ਇੱਕਦਮ ਨਹੀਂ ਸੀ ਪੋਸੀਬਲ ਸਡਨ, ਬਟ ਹੁਣ ਮਿਲੂਗੀ ਜੀ ਦੇਖਣ ਨੂੰ ਜਲਦੀ। Thank you,
ਤਰਸੇਮ ਜੱਸੜ, ਤੁਸੀਂ ਇੱਕ ਨੌਜਵਾਨ ਕਿੱਥੇ ਤੱਕ ਪਹੁੰਚ ਸਕਦਾ, ਲੁਧਿਆਣੇ ਤੋਂ ਉੱਠ ਲਿਖ ਕੇ ਲਿਰਿਕਸ ਸਿੰਪਲ ਜਿਹਾ ਤੇ ਅਖੀਰ ਦੇ ਵਿੱਚ ਬਾਤ ਕੈਨੇਡਾ ਦੀ ਧਰਤੀ ਦੇ ਉੱਤੇ ਪਾਤੀ, ਜਿਨ੍ਹਾਂ ਦੀ ਜ਼ਿੰਮੇਵਾਰੀ ਸੀ ਸ਼ਾਇਦ ਉਹਨਾਂ ਤੋਂ ਵੱਧ ਪੰਜਾਬ 'ਚ ਬੈਠਿਆਂ ਤਰਸੇਮ ਜੱਸੜ ਹੋਣਾਂ ਨੇ ਨਿਭਾਤੀ। ਇਸ ਤਰ੍ਹਾਂ ਦੇ ਨੌਜਵਾਨ ਜਿਹੜੇ ਨੇ ਸਾਡੀ ਗਾਇਕੀ, ਸਾਡੇ ਪੰਜਾਬੀ ਸਿਨੇਮਾ ਦਾ ਮਾਣ ਨੇ। ਬਹੁਤ ਬਹੁਤ ਸ਼ੁਕਰੀਆ ਵੀਰ, ਤੁਸੀਂ ਟਾਈਮ ਦਿੱਤਾ।
thank you, thank you.
ਚੜ੍ਹਦੀ ਕਲਾ ਦੇ ਵਿੱਚ ਰਹੋ।